ਮੈਂ ਪਿਛਲੇ ਦਿਨਾਂ 'ਚ ਇੱਕ ਮੁੱਦਾ ਚੁੱਕਿਆ, ਮੈਂ ਕਿਹਾ ਵੀ ਆ ਜਿਹੜਾ ਜਣਾ ਖਣਾ ਉੱਠ ਕੇ ਸਵਾਲ ਜਵਾਬ ਕਰਦਾ ਨਾ ਪਾਠੀ ਸਿੰਘ, ਇਹ ਬੰਦ ਹੋਣਾ ਚਾਹੀਦਾ। ਬੋਲੋ ਭਾਈ, ਨਹੀਂ ਸਮਝੇ? ਹੁਣ ਮੈਂ ਕੌੜੀ ਗੱਲ ਲੱਗਾ ਮੈਂ ਕਹਿਣ, ਜਿਹਨੂੰ ਕਈ ਵਾਰੀ ਘਰ 'ਚ ਨੂੰਹਾਂ ਪਾਣੀ ਨਹੀਂ ਨਾ ਪੁੱਛਦੀਆਂ, ਉਹ ਵੀ ਗੁਰਦੁਆਰੇ ਆ ਕੇ ਗ੍ਰੰਥੀ ਸਿੰਘ ਦੇ ਉੱਤੇ ਚੜ੍ਹ ਚੜ੍ਹ ਪੈਂਦਾ। ਬੋਲੋ, ਹੁੰਦਾ ਕਿ ਨਹੀਂ ਹੁੰਦਾ? ਸਹਿਮਤ ਹੋ ਇਸ ਗੱਲ ਦੇ ਨਾਲ? ਜਿਹਨੂੰ ਘਰ ਦੇ ਵਿੱਚ ਨੂੰਹਾਂ ਪਾਣੀ ਨਹੀਂ ਪੁੱਛਦੀਆਂ, ਪੋਤੇ ਫਤਿਹ ਨਹੀਂ ਬੁਲਾਉਂਦੇ, ਉਹ ਕਹਿੰਦਾ ਬਸ ਗੁਰਦੁਆਰੇ ਆ ਕੇ ਜੋ ਗਿਆਨੀ ਜੀ ਨੂੰ ਕਹਿ ਦਿੱਤਾ, ਬਾਬਾ ਜੀ ਇੰਜ ਨਹੀਂ ਤੇ ਇੰਜ ਹੈ। ਆ ਥੋੜੇ ਦਿਨ ਪਹਿਲਾਂ ਮੈਂ ਇੱਕ ਇੰਟਰਵਿਊ ਕੀਤੀ, ਸੁਣਿਆ ਜੇ, ਮੈਂ ਨਾਮ ਲੈ ਦੇਣਾ, ਮੈਨੂੰ ਕੋਈ ਡਰ ਨਹੀਂ ਹੈ। ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਯੂ ਐਸ ਏ ਵਾਲੇ, ਉਹ ਕਹਿੰਦੇ ਮੈਂ ਇੱਕ ਜਗ੍ਹਾ ਕੀਰਤਨ ਕਰਨ ਗਿਆ ਤੇ ਮੈਨੂੰ ਉਹਨਾਂ ਨੇ ਕਿਹਾ, ਕਹਿਣ ਲੱਗੇ ਜੀ ਤੁਹਾਨੂੰ ਸੂਹੀ ਰਾਗ ਆਉਂਦਾ ਹੈ? ਉਹ ਕਹਿੰਦੇ ਹਾਂਜੀ। ਕਹਿੰਦੇ ਸੁਣਾਓ। ਉਹ ਕਹਿੰਦੇ ਮੈਂ ਸੁਣਾਤਾ। ਕਹਿੰਦੇ ਬਹੁਤ ਅੱਛਾ, ਬਹੁਤ ਅੱਛਾ। ਕਹਿੰਦੇ ਮੈਂ ਉਹਨੂੰ ਪੁੱਛਿਆ ਵੀ ਤੈਨੂੰ ਰਾਗ ਬਾਰੇ ਜਾਣਕਾਰੀ ਹੈ? ਕਹਿੰਦਾ ਨਹੀਂ। ਕਹਿੰਦਾ ਫਿਰ ਤੂੰ ਸੂਹੀ ਕਿਹਾ ਸੀ, ਮੈਂ ਤੈਨੂੰ ਬਿਲਾਵਲ ਸੁਣਾਇਆ। ਹੁਣ ਸਾਡੇ ਹਾਲਾਤ ਹੀ ਬਣ ਗਏ ਨੇ ਵੀ ਡੀਐਸਪੀ ਦੀ ਇੰਟਰਵਿਊ ਸਿਪਾਹੀ ਲਈ ਤੁਰਿਆ ਜਾਂਦਾ। ਬੋਲੋ ਭਾਈ, ਹੁਣ ਜਾਂ ਤੇ ਗ੍ਰੰਥੀ ਸਿੰਘ ਦੀ ਇੰਟਰਵਿਊ ਉਹ ਬੰਦਾ ਲਵੇ ਜਿਹਨੇ ਆਪ ਸੰਥਿਆ ਕੀਤੀ ਹੈ, ਜਿਹੜਾ ਆਪ ਗੁਰਬਾਣੀ ਬਾਰੇ ਜਾਣਦਾ ਹੈ, ਜਿਹੜਾ ਆਪ ਕਿਸੇ ਸੰਸਥਾ ਚੋਂ ਬਕਾਇਦਾ ਕਸਵੱਟੀ ਵਿੱਚੋਂ ਲੰਘ ਕੇ ਆਇਆ ਹੈ, ਉਹ ਪੁੱਛੇ ਤੇ ਗੱਲ ਸਮਝ ਵਿੱਚ ਆਉਂਦੀ ਹੈ। ਪਰ ਪੁੱਛ ਕੌਣ ਰਿਹਾ ਜਿਹਨੂੰ ਗੁਰਬਾਣੀ ਬਾਰੇ ਆਪ ਗਿਆਨ ਨਹੀਂ? ਬੋਲੋ ਭਾਈ, ਜਿਹਨੂੰ ਰਹਿਤ ਮਰਿਆਦਾ ਬਾਰੇ ਆਪ ਪਤਾ ਨਹੀਂ, ਉਹ ਪੁੱਛਦਾ ਪਿਆ। ਮੈਂ ਇੱਕ ਛੋਟੀ ਜਿਹੀ ਘਟਨਾ ਦੱਸਦਾ ਵਾਂ, ਗਿਆਨੀ ਹਰਪਾਲ ਸਿੰਘ ਜੀ ਵੀ।